ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਪੌਣੇ ਅੱਠ ਹੋ ਗਏ ਨੇ। ਬੱਚੇ ਸਕੂਲ ਤੋਰ ਦਿੱਤੇ ਨੇ ਆਪਾਂ, ਹੁਣ ਆਪਾਂ ਕੰਮ ਕਰਦੇ ਹਾਂ। ਸਿਰ ਵਾਹ ਕੇ, ਰੋਟੀ ਖਵਾ ਕੇ ਸਕੂਲ ਤੋਰ ਦਿੱਤੇ ਨੇ। ਪਹਿਲਾਂ ਮਾਂਜਦੇ ਹੁਣ ਭਾਂਡੇ, ਬਾਰ ਬੂਰ ਦੀ ਸਫਾਈ ਕਰੀ ਹੈ, ਝਾੜੂ ਕਿਤੋਂ ਨਹੀਂ ਲੱਗਿਆ, ਹੁਣ ਇਹ ਦੁਬਾਰਾ ਲਾਵਾਂਗੇ। ਮੈਂ ਪਾਉਂਦੀ ਮਸ਼ੀਨ ਦੇ ਵਿੱਚ ਕੱਪੜੇ। ਤੇ ਅੱਜ ਸਿੱਟੋਗੇ ਦਵਾਈ ਅ, ਕਣਕ 'ਚ? ਫਰਾ ਕੱਪੜੇ ਇਹਨਾਂ ਨਾਲ ਹੀ ਸਿੱਟ ਦੋਗੇ? ਹੈਂ, ਠੀਕ ਆ। ਆ ਮੈਂ ਅੱਡ ਧੋਊਂਗੀ ਕਲੋਰੋ ਜੀ ਵਾਲੇ ਕੱਪੜੇ, ਇਹ ਸਰਫ ਚ ਅੱਡ ਕੱਢ ਦੂੰਗੀ, ਨਹੀਂ ਸਾਰੇ ਕੱਪੜੇ 'ਚ ਮੁਸ਼ਕ ਆਉਣ ਲੱਗ ਜਾਂਦੀ ਹੈ ਕਲੋਰੋ ਨਾਲ। ਲੋ ਜੀ, ਆਪਾਂ ਲਾਈਟਾਂ ਲੂਟਾਂ ਬੰਦ ਕਰੀਏ, ਆਪਾਂ ਆਪਣਾ ਕਰੀਏ ਕੰਮ। ਪਾਣੀ ਦੀ ਭਰਦੀ ਹੈ ਬਾਲਟੀ, ਦੇਖਾਂ ਉਹਦੇ ਵਿੱਚ ਹੈਗਾ ਵੀ ਕਿ ਨਾ ਗੀਜ਼ਰ 'ਚ। ਅੱਜ ਗੀਜ਼ਰ ਗੇਤਾ ਹੀ ਬੰਦ ਕਰਤਾ। ਨਹੀਂ, ਗੁਰਮਨ ਕਰ ਗਈ ਅੱਜ, ਸੁਖਮਨ ਨਹੀਂ ਕਰਦੀ ਹੁੰਦੀ। ਗੁਰਮਨ ਕਰ ਗਈ ਗੀਜ਼ਰ ਬੰਦ। ਗੁਰਮਨ ਤਾਂ ਡਿਊਟੀ ਦੀ ਪੱਕੀ ਐ, ਸੁਖਮਨ ਨਹੀਂ ਕਰਦੀ। ਚਲੋ ਜੀ, ਆਪਾਂ ਭਾਂਡੇ ਮਾਂਜ ਕੇ ਚੱਕਦੇ ਹਾਂ ਝਾੜੂ, ਝਾੜੂ ਚੱਕ ਕੇ ਤੇ ਲੋ ਜੀ, ਇਹ ਟਾਈਮ ਹੈਗਾ ਸਾਢੇ ਦਸ ਹੋ ਗਏ ਨੇ। ਆਪਣੇ ਕੰਮ ਧੰਦੇ ਸਾਰੇ ਬਣ ਗਏ ਨੇ, ਲੇਟੀ ਵੀ ਰਿੱਝ ਚੁੱਕੀ ਹੈ, ਧਰੀ ਹੋਈ ਹੈ ਚੁੱਲ੍ਹੇ ਤੇ। ਇੱਧਰ ਧਰੀ ਹੋਈ ਹੈ ਸਰਦਾਰ ਜੀਆਂ ਦੀ ਚਾਹ, ਕਿਉਂਕਿ ਜਿਹੜੀ ਮਗਰੋਂ ਕਣਕ ਬੀਜੀ ਸੀਗੀ ਉਹ 'ਚ ਪਾਣੀ ਲੱਗਦਾ ਹੈਗਾ, ਪਾਣੀ ਲੱਗ ਕੇ ਉਹ 'ਚ ਦਵਾਈ ਦਵੂਈ ਸਿੱਟਦੇ ਨੇ। ਤੇ ਸਾ ਮੈਂ ਕਾਏ ਦਿਨ ਹੋ ਗਏ ਕਹਿੰਦੇ ਨੇ ਵੀ ਸਾਗ ਲਿਆ ਦੀ, ਸਾਗ ਲਿਆ ਦੀ, ਕਹਿੰਦੇ ਵੀ ਚਾਹ ਫੜਾ ਆਇਓ ਨੇ, ਸਾਗ ਤੋੜ ਲਿਆਇਓ। ਤੇ ਅੱਜ ਖੇਤਾਂ ਦੀ ਸੈਰ ਕਰਕੇ ਆਵਾਂਗੇ, ਅੱਜ ਕਰਕੇ ਆਵਾਂਗੇ ਭਾਈ ਆਪਾਂ ਖੇਤਾਂ ਦੀ ਸੈਰ, ਤੋੜ ਕੇ ਲਿਆਵਾਂਗੇ ਸਾਗ। ਮੇਥੇ ਤੇ ਮੇਥੀ ਮੈਂ ਵੱਢ ਲਈ ਹੈਗੀ ਆਪਣੇ ਘਰੋਂ, ਤੇ ਪਾਲਕ ਰਹਿ ਗਿਆ, ਪਾਲਕ ਨਾ ਆ ਕੇ ਵੱਢ ਲਾਂਗੇ। ਮੇਥੇ ਮੇਥੀ ਡੁੰਗ ਕੇ ਵੱਢ ਕੇ ਧੋ ਲਏ। ਅਦਰਕ ਵਾਲਾ ਭਾਈ ਨੂੰ ਉਡੀਕਦੀ, ਸਬਜ਼ੀ ਵਾਲੇ ਨੂੰ ਅਦਰਕ ਲੈਣਾਗਾ। ਹੋਰ ਤਾਂ ਸਾਰਾ ਕੁਛ ਹੈਗਾ, ਉਹ ਤਾਂ ਥੋੜਾ ਜਿਹਾ ਤਾਂ ਪਿਆ ਵੀ ਹੈ, ਚੋਖਾ ਪੈਂਦਾ, ਖਾਸਾ ਪੈਂਦਾ ਗਾ।
ਪਾ ਲਿਆ ਜੀ ਆਪਾਂ ਦੁੱਧ ਚਾਹ ਦੇ ਵਿੱਚ। ਮੈਂ ਦੇਖਦੀ ਹਾਂ ਕਿ ਸਬਜ਼ੀ ਵਾਲਾ ਭਾਈ ਬੋਲਿਆ ਤਾਂ ਹੈਗਾ ਤੇ ਕਿ ਲੰਘਿਆ ਨਹੀਂ। ਆਹ ਨਾ ਸਾਡੇ ਮਿਸਤਰੀਆਂ ਦੀਆਂ ਨੇ ਜਿਹੜੀਆਂ ਬੜਾ ਟਾਈਮ ਲਾਉਂਦੀਆਂ ਨੇ ਸਬਜ਼ੀ ਲੈਣ ਨੂੰ। ਦੇਖਾਂ ਕਿੱਥੇ ਆ, ਫਿੱਟ ਫਿੱਟ ਹੋਈ ਤੇ ਜਾਂਦੇ ਆ ਪੀਟਰ ਰੇੜੇ ਦੀ ਸਬਜ਼ੀ ਵਾਲੇ ਦੀ। ਮੈਨੂੰ ਗਰਮੀ ਆਈ ਔਰ ਪੋਚੇ ਪੁੱਚੇ ਲਾਉਂਦੀ, ਮੈਂ ਪੋਟੀ ਵੀ ਲਾਤੀ। ਉਹ ਤਾਂ ਲੰਘ ਗਿਆ, ਉਹ ਤਾਂ ਹੈ ਨਹੀਂਗਾ। ਹਾਏ, ਫਿਰ ਤਾਂ ਲੰਘ ਗਿਆ ਭਾਈ, ਤਾਂ ਆ ਕੇ ਹੀ ਲਵਾਂਗੇ, ਬਾਰਾਂ ਵਜੇ ਆਊਗਾ, ਉਦੋਂ ਨੂੰ ਆਪਾਂ ਮੁੜ ਆਵਾਂਗੇ ਖੇਤੋਂ। ਗਰਮ ਜੱਗ 'ਚ ਹੀ ਪਾ ਲਾ ਚਾਹ, ਠੰਡੀ ਨਾ ਹੋ ਜੇ ਹਨਾ। ਲੋ ਜੀ, ਆਪਾਂ ਚਾਹ ਨੂੰ ਆਉਣ ਵਾਲੀ ਆ ਬਾਲੀ, ਦੁੱਧ ਪਾਇਆ ਹੋਇਆਗਾ ਤੇ ਜੱਗ ਆਪਾਂ ਦੁੱਧ ਵਾਲਾ ਧੋ ਦਨੇ ਆ, ਕਿਉਂਕਿ ਬਿੱਲ ਪਤਾ ਨਹੀਂ ਬਿੱਲੀਆਂ ਨੇ ਬਾਲੀਆਂ ਕੰਮ ਖਰਾਬ ਕਰ ਦਿੰਦੀਆਂ ਨੇ, ਫਿਰ ਮੂੰਹ ਪਾ ਦਿੰਦੀਆਂ ਨੇ, ਫਿਰ ਸਵਾਹ ਨਾਲ ਮਾਂਜਣੇ ਪੈਂਦੇ ਨੇ ਬਿੱਲੀਆਂ ਦੇ ਜੂਠੇ ਭਾਂਡੇ। ਕੇਨੀ ਚ ਪਾਵਾਂ ਕਿ ਜੱਗ ਚ ਹੀ ਪਾ ਲੈਣੀ ਆ। ਸਾਡੀ ਸ਼ੱਕਰ ਵਾਲੀ ਲਾਲ ਆ, ਚਾਹ ਲਾਲ ਲਾਲ ਬਣਦੀ ਹੈ। ਕਿੰਨੇ ਹੀ ਦੁੱਧ ਪਾ ਲਈਏ, ਸ਼ੱਕਰ ਦਾ ਰੰਗ ਬਹੁਤ ਲਾਲ ਹੈਗਾ। ਚਲੋ ਜੀ, ਆਪਾਂ ਖੇਤ ਜਾਂਦੇ ਆ, ਦੇਖਾਂਗੇ ਜੇ ਵੀਡੀਓ ਸ਼ੇਅਰ ਹੋਈ ਕਰ ਲਾਂਗੇ। ਲੋ ਜੀ, ਆਪਾਂ ਖੇਤ ਪਹੁੰਚ ਗਏ ਆ। ਆਹ ਆਪਣੀ ਮੋਟਰ ਚੱਲੀ ਜਾਂਦੀ ਹੈਗੀ, ਆਹ ਆਪਣੀ ਹੈਗੀ ਹੈ ਸਰੋਂ, ਉਹ ਕਣਕ ਹੈਗੀ, ਆਹ ਵਾਲੀ ਕਣਕ ਹੈ। ਠੇਕੇ ਵਾਲਾ ਵਾਹਣ ਹੈ, ਠੇਕਾ ਗਾਹਾਂ ਨੂੰ ਵੀ ਮਹਿੰਗਾ ਹੋ ਗਿਆ, ਪਤਾ ਨਹੀਂ ਫਸਲ ਗਾਹਾਂ ਨੂੰ ਵੱਧ ਹੋਊ, ਪਤਾ ਨਹੀਂ ਨਾ ਹੋਊ, ਗਾਹਾਂ ਨੂੰ ਵੀ ਰੱਖ ਲਿਆ ਠੇਕੇ ਤੇ। ਇੱਧਰ ਤੋੜਦੇ ਆ ਸਾਗ, ਸਾਗ ਤੋੜਦੇ ਆ ਅਸੀਂ, ਗਵਾਂਢੀਆਂ ਨੇ ਚੋਰੀ ਕਰਦੇ ਆ।
ਉਹ ਹੋਰ ਵੱਡੀ ਕਰਾਂ।
ਹੋਰ ਉਹ ਵੀਡੀਓ ਵੀ ਦੇਖਦੇ ਨੇ ਸਾਡੇ ਗਵਾਂਢੀ। ਦੇਖ ਲੈ ਭੈਣੇ, ਤੁਹਾਡਾ ਖੇਤ ਆ, ਸਿਆਣ ਲੈ ਹੈਂ
ਹਾਂ, ਚਲੋ ਬਈ।
ਸਿਆਣ ਹੈ ਤਾਂ ਹੀ ਕੈਮਰੇ ਦੇ ਵਿੱਚ ਹੀ ਚੋਰੀ ਕਰੀ ਆ ਵੀ ਐ ਨਹੀਂ ਕਹੂ ਕੋਈ ਕੋਈ ਕੌਣ ਲੈ ਗਿਆ।
ਅਸੀਂ ਸੱਚ ਬੋਲਦੇ ਹੁੰਦੇ, ਕੈਮਰੇ 'ਚ ਹੀ ਕਰਦੇ ਆ ਚੋਰੀ ਚੋਰੀ, ਅਸੀਂ ਉਹ ਨਹੀਂ ਕਰਦੇ ਹੈਗੇ, ਸਾਂ ਦੇਖੀ ਕਰਦੇ ਆ ਜਿਹੜੀ ਕਰਦੇ ਆ।
ਹਾਂ, ਔਰ ਅਹ, ਕਿੱਥੇ ਕਿੱਧਰ ਨੂੰ ਗਿਆ ਉਹ ਸਰਦਾਰ ਜੀ?
ਉਧਰ ਸਾਡਾ ਸਾਗ ਦਾ ਸਮਾਨ ਲੈਣ।
ਉਧਰ ਵਗ ਗਏ ਸਮਾਨ ਲੈਣ। ਜਿਹੜੇ ਸਾਡੇ ਘਰੇ ਪਾਲਕ ਤੀ, ਉਹਦਾ ਅਸੀਂ ਪਾਲਕ ਪਨੀਰ ਬਣਾ ਕੇ ਖਾ ਲਿਆ। ਪਾਲਕ ਹੋਰ ਸਮਾਨ ਹੈਗਾ, ਮੇਥੇ ਮੇਥੀ ਸਾਰਾ ਕੁਝ ਹੈਗਾ, ਕੱਲਾ ਪਾਲਕ ਨਹੀਂ ਸੀ ਹੈਗਾ। ਚੋਰੀ ਕਾਸੇ ਦੀ ਵੀ ਸਾਰਾ ਦੇਖ ਕੇ ਤੋੜਦੇ।
ਇੱਧਰ ਕੱਲੇ ਹੀ ਫਿਰਦੀ ਐ। ਮੈਂ।
ਇਹ ਵਿੱਚ ਪਾਉਣਾ ਸੀ।
ਬੀਬੀ ਉਹ ਤਾਂ ਸਭ ਤੋਂ ਵੱਧ ਤੋੜੂ।
ਮੰਜੇ ਤੇ ਵਸਾ ਲੈ ਇਹਨੂੰ। ਆਹ ਤਾਂ ਸੜਿਆ ਜਿਹਾ ਥਾਂ ਇੱਥੇ।
ਅਹੀਂ ਦੇਖਦੀ ਆ ਮੈਂ ਕਿਹਾ ਮੰਜਾ ਹੁਣ ਇੱਥੇ ਲਿਆਵਾਂ।
ਨਾ ਉੱਥੇ ਲਾਇਆ ਕਰ ਕਰੋ ਬਸਾਈ, ਉੱਥੇ ਮੰਜੇ ਤੇ ਧਰ ਲਾ।
ਤੁਹਾਨੂੰ ਕਿਹਾ ਤਾਂ ਹੈਗਾ ਸੀ ਮੰਜਾ ਉਰੇ ਲੈ ਆਓ।
ਲਗਾਏ ਰਾਜ।
ਆ ਧਰ ਲਿਆ, ਧਰ ਲਿਆ, ਧਰ ਲਿਆ।
ਆ ਦੇਖੋ। ਨਾ ਅਸੀਂ ਤਾਂ ਲੈ।
ਉਹਦੀ ਬੀਬੀ ਨੂੰ ਪ੍ਰੈਕਟਿਸ ਆ, ਉਹਨੂੰ ਹੈਗਾ ਐਕਸਪੀਰੀਅੰਸ।
ਫਿਰ ਬੀਬੀ ਤੋੜਦੀ ਰਹਿੰਦੀ ਨਾ, ਮੈਂ ਤਾਂ ਪਤਾ ਨਹੀਂ ਦੂਜੀ ਵਾਰ ਤੋੜਨਾ ਹੀ ਆ, ਵੀ ਨਹੀਂ ਪਤਾ ਵੀ ਪਹਿਲੀ ਵਾਰ ਆਈ ਹੋਵਾਂ।
ਨਾ ਮੈਂ ਤਾਂ ਆਏ ਸਾਲ ਦੋ ਚਾਰ ਵਾਰਾਂ ਲੈ ਕੇ ਜਾਂਦੀ ਆ।
ਨਾ ਮੈਂ ਨਹੀਂ ਕਦੇ ਦੇਖੀ। ਮੈਂ ਤਾਂ ਅੱਜ ਵੀ ਨਹੀਂ ਆਉਣ ਨਹੀਂ ਦੇਸੀ ਨਵੀਂ ਦੇ ਰੈਡੀ, ਕਹਿੰਦਾ ਕਿ ਮੈਂ ਆਪ ਹੀ ਲਿਆਉਂਗਾ। ਮੈਂ ਕਿਹਾ ਕਿਉਂ ਜਾਂਦੀ ਹੈ?
ਤੁਸੀਂ ਕਹਿੰਦੇ ਸੀ ਕਿ ਵਧੀਆ ਤੇ ਸਾਫ ਸਾਫ ਥਾਂ ਗਾ।
ਹੂੰ?
ਹੈਂ,
ਸਾਫ ਸਾਫ ਥਾਂ ਤਾਂ ਹੈਗਾ ਉਰੇ ਅੰਦਰ ਵਿੱਚ।
ਹਾਂ, ਇਹ ਤਾਂ ਵਧੀਆ ਹੈਗਾ, ਤਰੇਲ ਨਹੀਂ ਹੈਗੀ।
ਨਾ।
ਤੈਨੂੰ ਐ ਕਿਹਾ ਸੀਗਾ ਵੀ ਤਰੇਲ ਹੈ ਭਾਈ, ਤੂੰ ਭਿੱਜੇਂਗੀ।
ਤਰੇਲ ਵਾਲੀ ਹੈਗੀ।
ਇੰਨੀ ਵੀ ਨਹੀਂ, ਐਵੇਂ ਸਾਫ ਹੈ, ਵਧੀਆ ਸੁੱਕਾ ਹੈ।
ਠੀਕ ਆ।
ਚਲ ਖੜ ਜਾ ਵਿੱਚ, ਜੇ ਨਹੀਂ ਬੂਟ ਨਹੀਂ ਪਿਆਉਣੇ।
ਨਾ ਨਾ।
ਬੀਬੀ ਆਪਾਂ ਤਾਂ ਬਾਹਰ ਨਹੀਂ ਤੋੜਦੇ ਹੈਗੇ, ਥੋੜੀ ਥੋੜੀ ਲੈ ਲੈਣੀ ਆ। ਹੈਂ,
ਇਹ ਲੈ ਲੈਣੀ ਆ।
ਹਾਂ ਆਈ ਲਾਣੀ। ਮੈਂ ਕਿਹਾ ਮੋਨਾ ਵੀ ਤੋੜ।
ਅੱਜ ਤਾਂ ਭਾਈ ਸੁੱਖ ਨਾਲ ਪਤੀਲਾ ਭਰ ਕੇ ਧਰਾਂਗੇ।
ਕਿਉਂ?
ਖਾਂਦੇ ਵੱਧ ਆ।
ਅਸੀਂ ਤਿੰਨੀ ਰਹੇ ਨੇ ਖਾਣ ਵਾਲੇ, ਤੁਹਾਡੀਆਂ ਕੁੜੀਆਂ ਤਾਂ ਖਾਂਦੀਆਂ, ਉਹ ਤਾਂ ਮਾੜਾ ਮੋਟਾ ਹੀ ਖਾਂਦੀਆਂ ਨੇਗੀਆਂ।
ਕਿਆ? ਪਾਪਾ ਜੀ ਉਹਨਾਂ ਦੇ ਸਬਜ਼ੀ ਨਹੀਂ ਕੋਈ ਖਾਂਦੇ ਹੈਗੇ, ਆਖਣਗੇ ਰੋਜ਼ ਵੀ ਕੋਈ ਸਾਗ ਹੀ ਲਿਆ ਦੇ, ਸਾਗ ਹੀ ਲਿਆ ਦੇ।
ਸਾਡੇ ਤਾਂ ਧੀਆਂ ਹੀ ਨਹੀਂ ਖਾਂਦੀਆਂ, ਅਸੀਂ ਤਾਂ ਬਥੇਰਾ ਖਾਂਦੇ।
ਨਾ ਨਵੀਂ ਦੇ ਰੈਡੀ, ਚਾਹੇ ਮੈਂ ਰੋਜ਼ ਸਾਗ ਦੇਈ ਜਾਵਾਂ ਉਹਨਾਂ ਨੂੰ, ਕੋਈ ਰੋਟੀ ਦਾ ਇਹਦਾ ਲੋੜ ਨਹੀਂ ਹੈਗੀ ਸਬਜ਼ੀ।
ਬਾਹਰੋਂ ਇੰਗਲੈਂਡ ਵਾਲੀ ਭੈਣ ਨੇ ਫੋਨ ਕੀਤਾ ਪਰਸੋਂ, ਕਹਿੰਦੀ ਹਰਕੀਤ ਹੁਣ ਤੁਹਾਡਾ ਸਾਗ ਧਰੇ ਨੂੰ ਕਾਫੀ ਟਾਈਮ ਹੋ ਗਿਆ ਦੀਦੀ, ਅੱਜ ਆਪਾਂ ਤੋੜ ਲਿਆ, ਅੱਜ ਧਰਾਂਗੇ ਸਾਗ।
ਤੁਹਾਡੇ ਕਹਿਣ ਦੀ ਦਿੰਦੇ।
ਬਸ ਘੋਲ ਹੋਈ ਪਈ ਸੀ ਕੁਛ, ਸੁਖਮਨ ਤੇ ਗੁਰਮਨ ਨਹੀਂ ਖਾਂਦੀਆਂ ਤੁਹਾਡੀਆਂ ਭਾਣਜੀਆਂ, ਤਾਂ ਕਰਕੇ ਨੀ ਧਰਿਆ ਹੈਗਾ ਸਾਗ ਅਸੀਂ। ਹੁਣ ਵੀ ਉਹਨਾਂ ਤੋਂ ਮੈਂ ਕਿਹਾ ਉਹਨਾਂ ਨੂੰ ਸਬਜ਼ੀ ਕਰ ਦਾਂਗੇ ਵਿੱਚ ਦੀ।
ਸਾਡੇ ਵੀ ਸਬਜ਼ੀਆਂ ਤਾਂ ਕਈ ਪਈਆਂ ਸੀਗੀਆਂ, ਫਿਰ ਮੈਂ ਕਿਹਾ ਚਲੋ ਕੋਈ ਨਾਲ ਹੀ ਵਗ ਜਾਂਦੀ।
ਉਹ ਦੇਖੋ ਮੈਂ ਕੁੱਤਾ ਚਿੱਟਾ ਚਿੱਟਾ।
ਖੇਤ ਰੱਖਿਆ ਹੋਊ ਵੀਰ, ਆਉਂਦਾ ਉਰਾ ਕਿਤੇ।
ਉਹ ਦੇ ਕਿੰਨਾ ਸੋਹਣਾ ਹੈ। ਹਾਂ, ਕਿੰਨਾ ਸੋਹਣਾ ਹੈ।
ਇਹ ਕੀ ਇਹਨਾਂ ਦਾ ਹੀ ਹੋਊਗਾ ਕੁੱਤਾ।
ਅੱਜ ਸਾਨੂੰ ਉਹ ਨਹੀਂ ਮਿਲੀ, ਗਧੇ ਕੰਨੀ ਨਹੀਂ ਮਿਲੀ, ਇਹ ਸਰੋਂ ਦਾ ਹੀ ਸਾਗ ਹੈਗਾ, ਦੂਜੀ ਸਰੋਂ ਦਾ ਗੰਦਲਾਂ ਵਾਲਾ।
ਗੰਦਾ ਹੈ, ਬਲਾਈ ਸੋਹਣਾ ਰਿੱਝੂਗਾ ਨਾ, ਬਲਾਈ ਵਧੀਆ ਰਿੱਝੂ।
ਇਹ ਬਹੁਤ ਦੇਖੋ, ਜਿੰਨੇ ਵਾਰ ਮੈਂ ਬਣਾਇਆ ਹੈਗਾ ਬਣਾਉਂਦੇ ਹੁੰਦੇ ਆ।
ਉਹ ਬੋਲ ਮਾਰੀ ਜਾਂਦੇ
ਹੈ
ਚਾਚੂ।
ਮੇਥੇ ਕਹਿੰਦੇ ਨੇ।
ਮੇਥੇ ਤਾਂ ਹੈਗੇ, ਉਹ ਪੱਕੀ ਜਾਂਦੇ ਨੇ।
ਹੈਗੇ ਨੇ ਮੇਥੇ ਤਾਂ ਵਾਧੂ ਨੇ ਘਰੇ, ਮੇਥੇ ਤਾਂ ਵਾਧੂ ਨੇ ਘਰੇ।
ਇਹਦੇ ਫੁੱਲ ਜੇ ਨਹੀਂ ਆਏ ਬੀਬੀ?
ਫੁੱਲ ਹਜੇ ਆ, ਪੱਕੀ ਨਹੀਂ।
ਆਉਣਗੇ ਫੁੱਲ ਵੀ,
ਅਜੇ ਆਉਣਗੇ।
ਕਿਤੇ ਆਊ ਵੀਰ।
ਲੈ ਜਾਣੇ ਇੰਨਾ ਖੜਾ ਮੈਂ ਤੋੜ ਲੈ, ਦੇਖ ਲਓ, ਇਕੱਠਾ ਕਰ ਲਓ ਚੱਲ।
ਤੂੰ ਬਾਹਲਾ ਆਪਾਂ ਕੀ ਕਰਨਾ। ਇਹ ਤਾਂ ਜਿੰਨੀ ਸਰੋਂ ਤੋੜੀ ਜਾਊ, ਜੇਠ ਦੀ ਸਰੋਂ ਓਨੀ ਫੁੱਟੂਗੀ।
ਦੂਜੀ ਵਾਰ ਤਾਂ ਆਪਣੇ ਹੋ ਜੂ।
ਹਾਂ, ਫਿਰ ਆਪਣੇ ਜਿੱਦਣ ਆਪਾਂ ਵੀਹ ਦਿਨਾਂ ਨੂੰ ਸਾਗ ਧਰਾਂਗੇ, ਹੁਣ ਉਦੋਂ ਨੂੰ ਆਪਣੇ ਹੋ ਜਾਊਗਾ।
ਇਹ ਬੀਬੀ ਦੇਖ ਕਿੰਨਾ ਤੋੜਦਾ ਬੀਬੀ ਨੇ।
ਬੀਬੀ ਫਿਰ ਐਕਸਪੀਰੀਅੰਸ ਹੈ ਬੀਬੀ ਦਾ, ਚਾਲੀ ਸਾਲ ਦਾ, ਚਾਲੀ ਸਾਲ ਦਾ ਮਹਾ।
ਲੈ ਹੈ ਜ਼ਿਆਦਾ ਨਹੀਂ ਹੋ ਗਿਆ ਆਪਣਾ।
ਆਇਓ ਲੈ ਲੈਣਗੇ ਅੱਧਾ।
ਹਾਂ ਲੈ ਫੜ ਲੈ ਕੁੜੀਆਂ, ਦੇਖੋ ਭਾਈ, ਕਰੋ ਇਕੱਠਾ। ਅੰਨ ਮਚੀਰ ਦੀ ਹੋਰ ਤੋੜ ਦੇ।
ਆਪਾਂ ਵੀਹ ਦਿਨਾਂ ਦਾ ਕਰਨਾ ਮੰਮੀ, ਸਾਡਾ ਵੀਹ ਦਿਨਾਂ ਦਾ ਕਰ-
ਹਾਂ ਨਾ, ਆਪਣਾ ਤਾਂ ਇੰਨਾ ਜਿੰਨਾ ਆਪਣਾ ਉਦੋਂ ਅੱਧ ਚ ਹੀ ਚੱਲੂਗਾ।
ਕਿਉਂ
ਕਿਉਂ
ਫਿਰ ਤੈਨੂੰ ਦੱਸੀ ਤੇ ਨਹੀਂ ਆ, ਸਾਡੇ ਸਬਜ਼ੀ ਬਣੀ ਰਹਿ ਜਾਂਦੀ, ਆਖਣਗੇ ਨਾ ਸਾਗ ਹੀ ਲਿਆਓ।
ਬਾਲਾ ਖਾਂਦੇ ਆ ਤੁਸੀਂ ਤਿੰਨ ਜਾਣੇ।
ਫਿਰ ਤੂੰ ਸਬਜ਼ੀ ਕਿਉਂ ਬਣਾਉਣਾ? ਇੱਥੇ ਸਾਡੇ ਤਾਂ ਕੋਈ ਖਾਂਦਾ ਨਹੀਂ।
ਸਬਜ਼ੀ ਕੁੜੇ ਐ ਤਾਂ ਫਿਰ ਬਣਾਉਣੀ ਪੈਂਦੀ ਹੈਗੀ ਵਿੱਚ ਦੀ। ਹੁਣ ਐ ਹੁਣ ਰੋਜ਼ ਹੀ ਸਾਗ ਕਿੱਥੇ ਆਪ ਨੂੰ ਨੀ ਵਧੀਆ ਲੱਗਦਾ, ਕੋਈ ਆ ਕਰ ਜਾਂਦਾ।
ਫਿਰ ਸਾਡੇ ਤਾਂ ਖਾਂਦੇ ਨਹੀਂ।
ਹੁਣ ਇਹ ਸਾਗ ਅਸੀਂ ਲਾਵਾਂਗੇ ਹੈ।
ਅਸੀਂ ਵੀਹ ਤਰੀਕ ਦਾ ਸਾਗ ਧਰਿਆ ਹੋਇਆ, ਵੀਹ ਤਰੀਕ ਦਾ ਸਾਗ ਧਰਿਆ ਹੋਇਆ।
ਅਸੀਂ ਥੋੜੇ ਨਿਬੜੇ, ਸਾਡੇ ਤਾਂ ਦਸ ਕੁ ਦਿਨ ਹੋ ਗਏ। ਮੈਨੂੰ ਐ ਸੀ ਇੱਕ ਦੋ ਦਿਨ ਠਹਿਰ ਕੇ ਧਰ ਲਾਂਗੇ ਵੀ ਫਿਰ ਆਪਾਂ ਜਾਣਾਗਾ ਫਤਿਹਗੜ੍ਹ ਸਾਹਿਬ ਵੀ, ਚਲੋ ਉਦੋਂ ਆਪਣੇ ਕੰਮ ਆ ਜਾਊਗਾ ਨਾ, ਆ ਕੇ ਰੋਟੀ ਬਣਾਉਣੀ ਸੌਖੀ ਹੋਊਗੀ। ਤੇ ਹੁਣ ਫਿਰ ਆਉਂਦੀ ਸੀ ਮੈਂ ਨਾਲ ਆ ਗਈ ਨਾ, ਚਲ ਕੋਈ ਗੱਲ ਨਹੀਂ। ਬਾਕੀ ਨਵੀਂ ਨੇ ਵੀ ਜਾਣਾ ਸੀਗਾ, ਫਿਰ ਮੈਨੂੰ ਐ ਹੋ ਗਿਆ
ਸਾਰੇ ਦੇਖ ਉੱਧਰ ਜਾ ਕੇ ਤੂੰ।
ਬਸ ਵਾਧੂ ਆ, ਫਿਰ ਵਿੱਚ ਦੂਜਾ ਸਮਾਨ ਵੀ ਹੋ ਜਾਊਗਾ।
ਹਾਂ, ਉਹ ਬਾਹਲਾ ਕੀ ਕਰਨਾ।
ਹੁਣ ਇਹੀ ਤਾਂ ਨਹੀਂ ਸਰੋਂ ਹੀ ਤਾਂ ਨਹੀਂ ਖਾਈ ਜਾਣੀ।
ਲੈ ਫੜ, ਉੱਧਰ ਜਾ ਕੇ
ਲੋ ਜੀ, ਆਪਾਂ ਨੇ ਸਾਗ ਧਰ ਲਿਆ ਗਾ ਲਿਆ ਕੇ ਖੇਤੋਂ, ਤੇ ਆਹ ਤੜਕੇ ਵਾਲਾ ਸਮਾਨ ਹੈਗਾ। ਇਹਦੇ ਵਿੱਚ ਹੈਗਾ ਅਦਰਕ ਕੱਟਿਆ ਹੋਇਆ, ਪਿਆਜ਼ ਫੇਰ ਕੱਟਾਂਗੇ, ਆਹ ਲਸਣ ਵਿੱਚ ਪਾਵਾਂਗੇ, ਆਹ ਪਿਆਜ਼ ਕੁੱਟ ਕੇ ਪਾਵਾਂਗੇ। ਇੱਧਰ ਹਰੀ ਮਿਰਚ ਤੇ ਅਦਰਕ ਲੈਤਾ ਹੈਗਾ। ਹਾਈ ਲਿਫਾਫਾ ਪਾਣੀ ਵਾਲੀ ਥਾਵੇਂ ਆ ਗਿਆ। ਇਹ ਕੁੱਟ ਕੇ ਪਾਵਾਂਗੇ। ਕੁੰਡਾ ਸੋਟਾ ਧੋ ਕੇ ਧਰਿਆ ਪਿਆ ਤੇ ਅੱਗ ਜੋਰਾਂ ਤੇ ਮੱਚ ਰਹੀ ਹੈਗੀ ਸਾਗ ਥੱਲੇ ਤੇ ਰਿੱਝ ਜੂਗਾ ਸਾਗ। ਆਪਾਂ ਥੋੜਾ ਹੀ ਧਰਿਆ, ਅਸੀਂ ਤਾਂ ਸਾਰੇ ਕੁਛ ਰੀਝ ਨਾਲ ਬਣਾਉਣੇ ਆ, ਰੀਝ ਨਾਲ ਤੜਕੇ ਲਾਉਣੇ ਆ। ਬੱਚੇ ਥੋੜੇ ਜਿਹੇ ਘੱਟ ਖਾਂਦੇ ਨੇ, ਆਪਣਾ ਪਰਿਵਾਰ ਛੋਟਾ ਹੀ ਹੈ, ਤੁਹਾਨੂੰ ਪਤਾ ਹੀ ਹੈ ਹਨਾ। ਇਹੀ ਨੀ ਆਪਾਂ ਨੂੰ ਤਿੰਨ ਚਾਰ ਡੰਗ ਮੁੱਕਣਾ, ਫਿਰ ਤਾਜ਼ਾ ਜਿਹਾ ਬਣ ਜਾਂਦਾ ਹਨਾ। ਤੇ ਆਹ ਲੈਤੇ ਨੇ ਜੀ ਆਪਾਂ ਨਿੰਬੂ ਵਾ ਤੇਰਾਂ ਕਿਲੋ ਨੇ, ਤੇਰਾਂ ਕਿਲੋ ਨੇ, ਲੀਟਰ ਕਹਿਣ ਤੀ, ਤੇਰਾਂ ਕਿਲੋ ਨਿੰਬੂ ਨੇ। ਇਹਦੀ ਰੈਸਪੀ ਆਪਾਂ ਤੁਹਾਨੂੰ ਕੱਲ ਨੂੰ ਦੇਵਾਂਗੇ। ਮਿੱਠਾ ਅਚਾਰ ਪਾਵਾਂਗੇ, ਗੁਲਾਬ ਜਾਮਣਾ ਵਰਗਾ ਮਿੱਠਾ ਅਚਾਰ। ਬੀਬੀ ਨੇ ਸਾਗ ਚੀਰ ਕੇ ਪਾਇਆ, ਮੈਂ ਲਸਣ ਪਿਆਜ਼ ਅਦ ਤੜਕੇ ਵਾਲਾ ਤਾਂ ਆਹ ਕੁੱਟ ਕੇ ਪਾਉਣ ਵਾਲੇ, ਧੋਣ ਵਾਲਾ ਇਹ ਆਦਾ ਹੀ ਚੋਂ ਚੀਰਨ ਵਾਲਾ ਗਾ, ਕੁੱਟ ਕੇ ਪਾਏਂਗੀ ਜਿਹੜਾ ਅੱਧਾ।
ਆਹਾ ਤਾਂ ਤੜਕੇ ਹੈ ਸਮਾਨ। ਧੋਣੀ ਹੈ। ਕਰਦੀ ਸਾਰਾ ਕੁਛ, ਪਹਿਲਾਂ ਮਿਰਚਾਂ ਧੋ ਕੇ ਪਾ ਦਾਂ।
ਹਾਂ, ਮੈਂ ਚਾਹ ਧਰ ਲਾਂ, ਡੇਢ ਵੱਜ ਗਿਆ
ਮੈਨੂੰ ਇੱਕ ਭਾਂਡਾ ਦੇ ਦੇ ਤੂੰ ਖੁੱਲਾ ਜਿਹਾ।
ਧੋਣ ਨੂੰ।
ਹੂੰ।
ਬੀਬੀ ਨੇ ਹੁਣ ਆਦਾ ਚੀਰੂ, ਧੋਊ, ਖੁੱਲੇ ਪਾਣੀ ਵਿੱਚ ਪਾ ਕੇ ਵਧੀਆ ਧੋਤਾ ਜਾਊ। ਹੁਣ ਡੋਂਗਾ ਦੇ ਦਿੰਦੀ ਆ।
ਨਹੀਂ ਤਾਂ ਮੈਂ ਚਾਹ ਧਰਦੀ ਆ। ਸਰਦਾਰ ਜੀ ਤਾਂ ਹੁਣ ਦਿਖਾਈ ਨੇ, ਖੇਤ ਨੇਗੇ, ਕਣਕ ਰਮਾਉਂਦੇ ਨੇ, ਦਵਾਈ ਸਿੱਟਦੇ ਨੇ, ਮੋਟਰਾਂ ਚੱਲਦੀਆਂ ਨੇ ਆਪਣੀਆਂ। ਤੇ ਨਾ ਕੱਖਾਂ ਦਾ ਟਾਈਮ ਹੋਇਆ ਪਿਆ, ਕੱਖ ਅਸੀਂ ਟਾਈਮ ਤੇ ਹੀ ਪਾਉਣੇ ਆਂਗੇ।
ਆਦਾ ਕਾਚ
ਆਦਾ ਇਹਦੇ ਵਿੱਚ ਹੀ ਆ।
ਇਹਦੇ ਚ ਮਿਰਚਾਂ ਕਿੰਨੀਆਂ ਕੁ ਪਾਵਾਂ ਇਹ ਚ?
ਹੂੰ। ਮਿਰਚਾਂ ਲਾਲ ਪਾਈਆਂ ਨੇ।
ਨਾ, ਮੈਂ ਤਾਂ ਕੱਲੀ ਹਲਦੀ ਪਾਈ ਆ।
ਅੱਛਾ, ਪਾ ਫਿਰ ਲਾਲ ਪਾ ਲਾਂਗੇ, ਕੁਛ ਆ ਪਾ ਲੈ। ਤੜਕੇ 'ਚ ਨੀ ਮੈਂ ਚੀਰਦੀ ਹੈਗੀ ਹਰੀ ਮਿਰਚ, ਤੇ ਬਸ ਕੁੱਟ ਕੇ ਹੀ ਪਾ ਲਾਂਗੇ ਤੜਕੇ ਤਾਂ। ਪਿਆਜ਼, ਅਦਰਕ, ਹਰੀ ਮਿਰਚ, ਟਮਾਟਰ ਵੀ ਨਹੀਂ ਪਾਉਂਦੇ, ਟਮਾਟਰ ਨਾਲ ਨਾ ਖੱਟਾ ਹੋ ਜਾਂਦਾ ਸਾਗ। ਹਰ ਕੇ ਪੱਖੇ ਲਾਏ ਨੇ, ਪਤਾ ਨਹੀਂ ਕਿਉਂ ਦੋ ਦਿਨ ਹੋ ਗਏ ਸੁੱਕਦਾ ਨਹੀਂ। ਕੱਲ ਵੀ ਪੱਖਾ ਲਾ ਕੇ ਸੁਕਾਇਆ ਮੱਝਾਂ ਥੱਲੋਂ, ਅੱਜ ਵੀ ਸੁੱਕ ਸਿੱਟਿਆ ਕਰੂ ਹੁਣ ਹਨਾ, ਸੁੱਕ ਨਾਲ ਸੋਕ ਜਾ ਕਰੂ। ਹਜੇ ਤੱਕ ਮੈਂ ਸੁੱਕ ਨਹੀਂ ਸਿੱਟੀ ਹੈਗੀ ਪਸ਼ੂ ਥੱਲੇ। ਪਸ਼ੂ ਥੱਲੇ ਤੂੜੀ ਦਾ ਟੋਕਰਾ ਸਿੱਟਿਆ ਕਰਾਂਗੇ ਆਥਣ ਤੋਂ, ਫਿਰ ਉਹਨੂੰ ਲੋੜ ਨਹੀਂ ਹੈਗੀ। ਕੁਛ ਉਧਰ ਲੈ ਗਏ ਮੇਥੇ ਮੂਥੇ ਵੱਢ ਕੇ, ਕੁਛ ਪਾਲਕ ਅਸੀਂ ਆਪਦੇ ਗੁਆਂਢੀਆਂ ਨੂੰ ਲਿਆਂਦਾ ਜੀ। ਸਾਡਾ ਗੁਆਂਢ ਖੇਤ ਦਾ ਵੀ ਵਧੀਆ, ਘਰ ਦਾ ਵੀ ਵਧੀਆ। ਲੋ ਜੀ, ਸਾਗ ਰਿੱਝਦਾ ਗਾ, ਆਪਾਂ ਧਰਦੇ ਹੁਣ ਚਾਹ। ਸੁਖਮਨ ਹੋਰੀਆਂ ਵੀ ਆਉਣ ਵਾਲੀਆਂ ਨੇ ਸਕੂਲੋਂ, ਸਰਦਾਰ ਜੀ ਵੀ ਪੀਣ ਆਉਣ ਵਾਲੇ ਨੇ ਚਾਹ ਖੇਤੋਂ।
ਕਿੰਨੀਆਂ ਕੁ ਪਾਵਾਂ? ਬਹੁਤ ਨੇ ਹਨਾ?
ਬਸ ਹੂੰ, ਲਾਲ ਪਾ ਲਈ ਕੁਛ।
ਉਹ ਤਾਂ ਤੂੰ ਆਪੀ ਪਾਈ, ਮੈਂ ਤਾਂ ਇੰਨੇ ਕੁ ਤੈਨੂੰ ਦਿਖਾ ਕੇ ਤਾਂ ਹੀ ਕਰਨੀ।
ਬਸ ਹਾਂ, ਆਟਾ ਪਾ ਲਾ।
ਇਹ ਚੀਜ਼ ਤਾਂ
ਐ ਚ ਇੰਨਾ ਚੀਰਿਆ ਜਿੰਨਾ ਤੂੰ ਵੱਢੀ ਜਾਨੀ ਆ।
ਬਸ ਇੰਨਾ ਕੁ ਬਹੁਤ ਆ।
ਹਾਂ, ਫਿਰ ਬਾਹਲਾ ਆਦਾ ਜਿਹਾ ਮੂੰਹ ਚ ਆਈ ਜਾਂਦਾ।
ਨਾ ਕੁੱਟ ਕੇ ਪਾਉ।
ਇਹ ਤਾਂ ਮੈਂ ਬਰੀਕ ਚੀਰਿਆ ਗਾ ਤੜਕੇ ਚ ਪਾਉਣ ਨੂੰ। ਲੋ ਜੀ, ਸਾਗ ਰੀਝ ਨਾਲ ਬਣਾਉਣੇ ਆ, ਪਰ ਰੀਝ ਨਾਲ ਹੀ ਖਾਂਦੇ ਆ। ਥੋੜੇ ਜਿਹੇ ਸੁਖਮਨ ਤੇ ਗੁਰਮਨ ਘੱਟ ਖਾਂਦੀਆਂ ਨੇ, ਹੋਰ ਤਾਂ ਸਾਰੇ ਵਧੀਆ ਖਾਣੇ।
ਆਪੇ ਖਾ ਲੈਣਗੇ, ਹੁਣ ਤਾਂ ਖਾਣਗੇ।
ਹੁਣ ਤਾਂ ਖਾਣਗੇ, ਮਹੀਨਾ ਹੋ ਗਿਆ ਧਰੇ ਨੂੰ ਨਾ।
ਹਮ।
ਹੁਣ ਹਾਂ, ਹੁਣ ਤਾਂ ਖਾ ਲਾ ਖਾ ਲੈਣਗੀਆਂ, ਤੇ ਤਾਂ ਹੀ ਫਿਰ ਹਨਾ ਹੋਵਾਗਾ।
ਹੁਣ ਤਾਂ ਕਹਿੰਦੇ ਤੇ ਕੱਲ ਹੁਣ ਸਾਗ ਬਣਾ।
ਲੋ ਜੀ, ਆਪਾਂ ਅੱਜ ਸਾਗ ਨਾਲ ਬਣਾਵਾਂਗੇ ਨੇ ਮੱਕੀ ਦੀ ਰੋਟੀ ਨੇ, ਕਣਕ ਦੀ ਰੋਟੀ ਨੇ, ਬਾਜਰੇ ਦੀ ਰੋਟੀ, ਤਿੰਨ ਤਰ੍ਹਾਂ ਦੀ ਰੋਟੀ ਬਣਾਵਾਂਗੇ। ਬਾਜਰੇ ਦਾ ਆਟਾ ਲੈਤਾ ਇੰਨਾ ਕੁ। ਇਹ ਤਾਂ ਮੈਂ ਤੇ ਬੀਬੀ ਖਾਂਦੇ ਹੁੰਦੇ ਹਾਂ, ਸੱਸ ਨੂੰਹ ਆਈਆਂ ਸੀ, ਹੋਰ ਨਹੀਂ ਕੋਈ ਸਾਡੇ ਬਾਜਰਾ ਖਾਂਦਾ। ਚਾਹ ਬਣਾ ਕੇ ਪੀਂਦੇ ਹਾਂ। ਹਾਂ, ਮੂੰਗਫਲੀ ਵਾਲੀ ਪਲੇਟ ਨਾਲ ਦੀ ਮੂੰਗਫਲੀ ਖਾ ਲਈ। ਪਲੇਟ ਉੱਥੇ ਪਈ ਆ। ਹੁਣ ਨੇ ਭਾਂਡੇ ਮਾਂਜਦੇ ਆ ਨੇ, ਚਾਹ ਧਰਦੇ ਆ, ਫਿਰ ਮਿਲਦੇ ਆ।
ਆਟਾ ਕਿੱਥੇ ਨੂੰ ਲਾ ਪਿਆ ਤਿੰਨ ਬੱਤ।
ਲੋ ਜੀ, ਆਪਾਂ ਨੇ ਧਾਰਾਂ ਕੱਢ ਲੀਆਂ, ਸਾਗ ਘੋਟ ਲਿਆ ਬੀਬੀ ਨੇ। ਤੇ ਅੱਜ ਅਸੀਂ ਜਾਣ ਕੀ ਸਾਗ ਕਵੇਲੇ ਧਰਿਆਗਾ, ਕਿਉਂਕਿ ਸਰਦਾਰ ਜੀ ਕਹਿੰਦੇ ਚੁੱਲ੍ਹੇ ਦੀ ਰੋਟੀ ਖਾਣੀ ਹੈਗੀ, ਤੇ ਜੇ ਫਿਰ ਸੁਨੇਹਾ ਸਾਗ ਘੋਟ ਲੈਣਾ, ਚੁੱਲ੍ਹੇ 'ਚ ਅੱਗ ਆ ਜਿਹੜੀ ਬੁਝ ਜਾਂਦੀ ਹੈ। ਅਮ ਬੀਬੀ ਨੇ ਮੇਰੇ ਧਾਰਾਂ ਚੁਣ ਚੁਣ ਸਾਗ ਘੋਟ ਲਿਆ, ਤੜਕ ਲਿਆ।
ਤੇ ਤਿੰਨ ਤਰ੍ਹਾਂ ਦਾ ਆਟਾ ਗੁੰਨ ਲਿਆ, ਮੱਕੀ ਦਾ, ਕਣਕ ਦਾ ਤੇ ਬਾਜਰੇ ਦਾ। ਅਸੀਂ ਸੱਸ ਨੂੰ ਖਾਵਾਂਗੇ ਜੀ ਬਾਜਰੇ ਦੀ ਰੋਟੀ ਸਾਗ ਨਾਲ, ਸਰਦਾਰ ਜੀ ਖਾਣਗੇ ਮੱਕੀ।
ਹੁਣ ਤੁਹਾਨੂੰ ਪਾਣੀ ਹੱਥੀਂ ਲਾਹਾਂ ਕੀ ਜੀ?
ਇਹਨਾਂ ਨੂੰ ਬੇਲਕੀ ਲਾ ਦੇ ਬੀਬੀ।
ਹਮ ਪਾਣੀ ਹੱਥ ਖਾਵਾਂਗੇ ਅਸੀਂ ਤਾਂ।
ਪਾਣੀ ਬਸ ਆ ਜਾ।
ਕਣਕ ਦੀ ਪਾਣੀ ਹੱਥ ਕਿਵੇਂ ਲੋਟਾ ਹੋ ਜਾ ਤਾਂ ਮਾੜੀ ਮੋਟੀ ਮਿਕਸ ਪਵਾ ਲੈਂਦੀ ਵਿੱਚ।
ਫਿਰ ਨਾ ਨਾ, ਫਿਰ ਤਾਂ ਅਸੀਂ ਸਿੰਪਲ ਖਾਵਾਂਗੇ।
ਤੇ ਸੁਖਮਨ ਹੋਰੀਆਂ ਖਾਣਗੀਆਂ ਕਣਕ ਦੀ ਸਾਗ ਨਾਲ। ਆਹ ਸਲਾਦ ਚੱਕ ਲਿਆ, ਕੌਲਾ ਚੀਰ ਕੇ ਉਰੇ ਤੇਰਾ ਜਿੰਦਰ ਤੇ ਰਹੇ ਵੀ।
ਉਹ ਬੜੇ ਆਹ ਪਈ ਜਾਂਦਾ ਸੀ ਸਵਾਦ ਉਹ ਦੁੱਧ।
ਮੈਂ ਧੋ ਸਮਾਰ ਕੇ ਚੀਰ ਕੇ ਗਈ ਸੀਗੀ ਸਾਰਾ ਕੁਛ, ਉਹ ਤੜਕਾ ਧੋਣ ਵਾਲਾ ਸੀਗਾ।
ਧੋ ਲਿਆ ਸਾਰਾ ਕੁਝ ਧੋ ਧੋ ਕਰ।
ਤੇ ਬੀਬੀ ਹੁਣ ਥੱਪ ਥੱਪ ਪਾਊ, ਮੈਂ ਰਾੜੂੰਗੀ, ਇਹ ਨਾਲ ਦੇ ਪਿਓ ਧੀ ਖਾ ਲੈਣਗੀਆਂ। ਅਸੀਂ ਜਦੋਂ ਪਕਾਉਣੇ ਹੁੰਦੇ ਚੁੱਲ੍ਹੇ ਤੇ, ਮੈਂ ਤੇ ਬੀਬੀ ਤਵੇ ਤੇ ਧਰ ਲੈਣਾ ਰੋਟੀ, ਕੌਲੀ 'ਚ ਸਾਗ ਪਾ ਲੈਣਾ, ਗਰਮ ਕਰ ਕਰ ਖਾ ਲੈਣੇ। ਤੇ ਆਪਣਾ ਉਧਰੋਂ ਕੰਮ ਨਿਬੜ ਗਿਆ, ਬਸ ਰੋਟੀ ਖਾ ਕੇ ਭਾਂਡੇ ਮਾਂਜਣ ਵਾਲੀ ਰਹਿ ਗਏ, ਹੋਰ ਤਾਂ ਸਾਰਾ ਕੰਮ ਕਰ ਲਿਆ।
ਸਾਗ ਕਿੱਥੇ ਆ?
ਆ ਪਿਆ ਪੁੱਤ,
ਦੁੱਧ ਨੂੰ ਉਬਾਲੀ ਦੇ ਲਈ,
ਮੰਮੀ ਪਾ
ਮੇਰੇ ਮਾਂ ਕੇ ਆ ਜਾ
ਧਾਰਾਂ ਚੋ ਕੇ ਸਾਂਭ ਲਿਆ। ਸਾਗ ਹੈ ਇੱਧਰ
ਇੱਧਰ। ਹਾਂ, ਮੇਰੇ ਮਾਂ ਕੇ ਨਾ ਧਰ ਦੇ, ਮੈਂ ਤਾਂ ਨਹੀਂ ਪਤਾ ਕਦੋਂ ਕਿੱਥੇ ਵੱਜਾਂ।
ਧਿਆਨ ਰੱਖੋ ਬਈ ਫਿਰ।
ਤਾਂ ਹੀ ਤਾਂ ਕਿਹਾ ਇਹਨੂੰ ਚੁੱਲ੍ਹਾ ਹੀ ਬੜਾ ਖੁੱਲਾ ਕਰਵਾ ਲਿਆ।
ਥੋੜਾ ਚੁੱਲ੍ਹਾ ਵੱਡਾ ਹੋ ਗਿਆ ਆਪਣਾ।
ਮੇਰੇ ਪਾਣੀ ਹੋਊ।
ਲੋ ਜੀ, ਤੜਕ ਕੇ ਹਰੀਆਂ ਮਿਰਚਾਂ ਪਾਈਆਂ, ਧਨੀਆ ਪਾਇਆ, ਬਹੁਤ ਹੈ।
ਵਾਧੂ ਆ।
ਫਿਰ ਹੋਰ ਪਵਾ ਲਓ ਪੁੱਤ।
ਉਧਰ ਘਿਓ ਵੀ ਪਿਆ।
ਕਿਉਂ ਵਾਲਾ ਡੋਲੂ
ਲੈ ਚਮਚਾ ਨਹੀਂ ਹੋਣਾ ਹੈਗਾ, ਸ਼ੁਕਰ।
ਹੈਗਾ। ਇਹ ਹੈਗਾ,
ਰੋਟੀ ਵੀ ਮੋਟੀ ਹੋ ਗਈ। ਇਹ ਚੱਕੋ ਭਾਈ।
ਚੱਲ ਗੁਰਮਣ ਖਾ
ਇਹ ਹੈਗੀ ਆ ਅਸਲੀ ਪੰਜਾਬ ਦੀ ਝਲਕ। ਲੋ ਜੀ, ਪੇਂਡੂਆਂ ਦਾ ਖਾਣਾ। ਸਲਾਦ ਧਰ ਲਾ ਕੁੜੀ, ਕਾਲ ਧਰਨ ਚਾਰ ਲਿਆਉਂਦੀ ਜੀ, ਲਿਆ ਖਾਣ ਲੈਣਾ ਤੇ ਨੂਣ ਮਿਰਚ ਦੇਖ ਲਿਆ ਸੀ ਵੀ,
ਨਾ ਭੈਣੇ, ਮੈਨੂੰ ਕਿੱਥੇ ਟਾਈਮ ਲੱਗਿਆ।
ਟਾਈਮ ਨਹੀਂ ਲੱਗਿਆ।
ਹੋਰ ਅੱਗ ਵਾਲੀ ਹੋ ਗਈ। ਡੰਡੀ ਪਹਿਲੇ ਪਾਸੇ ਕਰ ਦੇ।
ਆਗਾ ਡੰਡਾ ਕੱਢ ਦਨੇ।
ਇਹ ਨਹੀਂ ਕਹਿੰਦੀ ਤੜਕਣੀ ਦੀ।
ਨਹੀਂ, ਇਹ ਮਹਾ ਜੇ ਅੱਗ ਵਾਲੀ ਹੋ ਗਿਆ, ਕੱਢ ਦਨੇ ਆਪਾਂ,
ਇਹ ਇਹ
ਐ ਕੱਢ ਦਨੇ ਜੋ ਘੱਟ ਲੱਗੀ। ਪਰ ਇਹ ਤਾਂ ਮੋਟੀ ਆ ਲੱਕੜ, ਉਹਦੀਆਂ ਉਹ ਹੋ ਜੂਗਾ। ਲੋ ਜੀ, ਪਹਿਲਾਂ ਇਹਨਾਂ ਦੀ ਕਣਕ ਦੀ ਰੋਟੀ ਪੱਕੂਗੀ ਕੋਲਿਆਂ ਤੇ ਰਾੜ ਰਾੜ ਕੇ, ਹਨਾ। ਹਾਂ, ਲੋ ਜੀ, ਆਪਾਂ ਹੁਣ ਸੁਖਮਨ ਹੋਰਾਂ ਨੇ ਰੋਟੀ ਕਣਕ ਦੀ ਬਣ ਗਈ ਹੈ ਤੇ ਹੁਣ ਸਰਦਾਰ ਜੀ ਦੀ ਮੱਕੀ ਦੀ ਬਣਦੀ ਹੈ, ਫਿਰ ਸਾਡੀ ਬਣੂਗੀ ਬਾਜਰੇ ਦੀ ਰੋਟੀ।
ਖੜ ਜਾ, ਖੜ ਜਾ।
ਤੇ
ਤਰਜੀ ਰੋਟੀ ਲਾਹੀ, ਰੁੱਖੀ ਜੀ ਨਾ ਲਾਹੀ।
ਕਿਵੇਂ
ਤਰਜੀ ਹੋਵੇ,
ਘਿਓ ਚੋਪੜ ਕੇ ਦੇਵਾਂਗੇ।
ਉਹ ਘਿਓ ਚੋਪੜ ਕੇ ਦੇਵਾਂਗੇ ਕੁੱਤੇ, ਉਹ ਫਿਰ ਘਿਓ ਨਾਲ ਚੋਪੜ ਕੇ ਤਰੀ ਜੀ ਹੋਊ।
ਰੁੱਖੀ ਜੀ ਨਹੀਂ ਵਧੀਆ ਲੱਗਦੀ।
ਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. Sardar ji ਰੋਟੀ ਖਾਣ ਤੋਂ ਦੁਬਾਰਾ ਅਸੀਂ ਸੱਸ ਨੂੰ ਰੋਟੀ ਖਾ ਕੇ ਭਾਂਡੇ ਮਾਂਜ ਕੇ ਪੈਰ ਪੈ ਜਾਂਗੇ।
ਫਿਰ ਪੈ ਜਾਂਗੇ।
ਨਾ ਬੰਜ ਕੱਢਦੀ, ਉਹ ਬਾਅਦ ਚੜ ਕੇ ਉਤਰ ਗਈ ਹੋਈ ਆ ਸਾਰੀ ਰਾਤ।
ਹਾਂ, ਕਹਿੰਦਾ ਫਿਰ ਪੈ ਜਾਂਗੇ, ਪਵਾਂਗੀ ਹੁਣ ਸ- ਤੜਕੇ ਦੇ ਫਿਰਦੇ ਆ ਹਨਾ।
ਜਮੀ ਬੈਠੀ ਅੱਜ ਤਾਂ ਨਾ।
ਹੋਰ ਊਰੀ ਵਾਂਗੂ ਘੁੱਕਦੇ ਫਿਰਦੇ ਆਂਗੇ। ਚੱਲ ਬਹਾਨੇ ਨਾਲ ਖੇਤ ਵਗ ਗਈਆਂ ਜਾਇਆ।
ਰਾਤ ਦਾ ਰਾਤ ਦਾ ਗਾਣਾ ਕਹਿੰਦੀ ਬਿਨਾਂ ਗੱਲ ਤੇ ਬੰਜ ਤੇ ਚੜੀ।
ਹਾਂ। ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।